ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਬਾਸਮਤੀ ਪੰਦਰਾਂ ਸੌ ਨੌਂ ਦੇ ਰੇਟਾਂ ਤੋਂ। ਅੱਜ ਦੇ ਜਿਹੜੇ ਰੇਟ ਰਹੇ ਆ ਬਾਈ, ਫਰੀਦਕੋਟ ਮੰਡੀ ਬੱਤੀ ਸੌ ਸੱਠ ਰੁਪਏ, ਤਰਨਤਾਰਨ ਮੰਡੀ ਬੱਤੀ ਸੌ ਰੁਪਏ, ਬਟਾਲਾ ਮੰਡੀ ਬੱਤੀ ਸੌ ਪੱਚੀ ਰੁਪਏ, ਜੰਡਿਆਲਾ ਗੁਰੂ ਇਕੱਤੀ ਸੌ ਨੱਬੇ ਰੁਪਏ। ਉਸ ਤੋਂ ਬਾਅਦ ਜੇ ਗੱਲ ਕਰੀਏ ਦੂਜੀਆਂ ਮੰਡੀਆਂ ਦੀ, ਹਰਿਆਣੇ ਦੀਆਂ ਮੰਡੀਆਂ ਦੀ ਗੱਲ ਕਰੀਏ ਤਾਂ ਉੱਥੇ ਜਿਹੜਾ ਅੱਜ ਦਾ ਰੇਟ ਰਿਹਾ ਜੀ, ਉਹ ਬੱਤੀ ਸੌ ਰੁਪਏ ਐਟ the and ਰਿਹਾ। ਬੱਤੀ ਸੌ ਰੁਪਏ ਦੇ ਉੱਤੋਂ ਮਾਰਕੀਟ ਕੋਈ ਵੀ ਉੱਪਰ ਹਰਿਆਣੇ ਦੀ ਨਹੀਂ ਗਈ। ਪਰ ਜੇ ਪੰਜਾਬ ਦੀ ਮਾਰਕੀਟ ਦੀ ਗੱਲ ਕਰੀਏ, ਪੰਜਾਬ ਦੀ ਮਾਰਕੀਟ ਅੱਜ ਬੱਤੀ ਸਾਢੇ ਬੱਤੀ ਸੌ ਤੱਕ ਸਟੇਬਲ ਰਹੀ ਹੈ, ਜਿਹਦੇ ਵਿੱਚ ਜੇ ਪਾਤੜਾਂ ਮੰਡੀ ਦੀ ਗੱਲ ਕਰੀਏ, ਆਪਣੇ ਕੋਲੇ ਇਕੱਤੀ ਸੌ ਤੇ ਅੱਸੀ ਰੁਪਈਆਂ ਦੀ ਪਾਤੜਾਂ ਮੰਡੀ ਦੀ ਰਿਪੋਰਟ ਪਹੁੰਚੀ ਹੈ ਜੀ। ਹੁਣ ਜੇ ਗੱਲ ਕਰੀਏ ਅੱਗੇ ਆਪਾਂ ਕਣਕ ਦੇ ਰੇਟਾਂ ਦੀ, ਕਣਕ ਦਾ ਜਿਹੜਾ ਅੱਜ ਦਾ ਰੇਟ ਹੈ ਜੀ, ਸਵਾ ਅਠਾਈ ਸੌ ਰੁਪਏ ਕਣਕ ਦਾ ਰੇਟ ਹੈ। ਜੇ ਗੱਲ ਕਰੀਏ ਆਪਾਂ ਓਵਰਆਲ ਪੰਜਾਬ ਮਾਰਕੀਟ ਦੀ, ਪੰਜਾਬ ਮਾਰਕੀਟ ਦੇ ਵਿੱਚ ਅੱਜ ਕਣਕ ਦਾ ਰੇਟ ਰਿਹਾ ਜੀ, ਉਹ ਛੱਬੀ ਸੌ ਤੇ ਅੱਸੀ ਰੁਪਏ ਕਣਕ ਦਾ ਰੇਟ ਰਿਹਾ ਜੀ। ਇਹ ਗੱਲ ਆਪਾਂ ਲੁਧਿਆਣਾ ਮੰਡੀ ਦੀ ਕਰ ਰਹੇ ਹਾਂ। ਜੇ ਅੰਮ੍ਰਿਤਸਰ ਮੰਡੀ ਦੀ ਗੱਲ ਕਰੀਏ, ਸਾਢੇ ਛੱਬੀ ਸੌ ਰੁਪਏ ਜੀ, ਕੋਟਕਪੂਰਾ ਮੰਡੀ ਛੱਬੀ ਸੌ ਤੀਹ ਰੁਪਏ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ ਹਰਿਆਣੇ ਦੀਆਂ ਮੰਡੀਆਂ ਦੀ, ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਸਤਾਈ ਸੌ ਰੁਪਏ ਕਣਕ ਦਾ ਰੇਟ ਚੱਲ ਰਿਹਾ ਜੀ। ਹੁਣ ਗੱਲ ਕਰਦੇ ਹਾਂ ਆਪਾਂ ਸਰੋਂ ਦੇ ਰੇਟਾਂ ਦੀ। ਸਾਢੇ ਛਿਹੱਤਰ ਸੌ ਰੁਪਏ ਜੈਪੁਰ ਮੰਡੀ ਦਾ ਰੇਟ ਹੈ ਜੀ। ਜੇ ਆਪਾਂ ਗੱਲ ਕਰੀਏ ਅੱਗੇ ਪੰਜਾਬ ਮਾਰਕੀਟ ਦੀ, ਪੰਜਾਬ ਮਾਰਕੀਟ ਦੇ ਵਿੱਚ ਉਣਹੱਤਰ ਸੌ ਰੁਪਏ ਤੱਕ ਅੱਜ ਸਰੋਂ ਵਿਕੀ ਹੈ ਜੀ, ਬਾਹਠ ਸੌ ਅੱਸੀ ਰੁਪਈਆਂ ਤੋਂ ਲੈ ਕੇ। ਹੁਣ ਇੱਕ ਤੁਹਾਨੂੰ ਹੋਰ ਅਪਡੇਟ ਦੇ ਦਈਏ, ਐਮਐਸਪੀ ਦੇ ਵਿੱਚ ਅੱਜ ਵਾਧਾ ਹੋਇਆ। ਜਿਹੜਾ ਕਣਕ ਦਾ ਨਵਾਂ ਰੇਟ ਹੈ ਜੀ, ਪੱਚੀ ਸੌ ਤੇ ਪਚਾਸੀ ਰੁਪਏ ਕਣਕ ਦਾ ਐਮਐਸਪੀ ਦਾ ਨਵਾਂ ਰੇਟ ਵੱਧ ਚੁੱਕਿਆ। ਹੁਣ ਜਿਹੜੀ ਆਪਣੀ ਆਉਣ ਵਾਲੀ ਫਸਲ ਹੋਊਗੀ, ਉਹ ਪੱਚੀ ਸੌ ਤੇ ਪਚਾਸੀ ਰੁਪਏ ਵਿਕੂਗੀ ਜੀ। ਸੋ ਬਾਈ, ਇੰਨੀ ਕੁ ਅਪਡੇਟ ਸੀਗੀ। ਜੇ ਆਪਣੀ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਜੇ ਗੱਲ ਕਰੀਏ ਪੰਜਾਬ ਦੀ ਮਾਰਕੀਟ ਦੀ, ਤੁਹਾਨੂੰ ਫੇਰ ਕਹਿ ਦਿਆਂ, ਬੱਤੀ ਸੌ ਸੱਠ ਰੁਪਏ ਅੱਜ ਦਾ ਓਵਰਆਲ ਰੇਟ ਟੈਂਡਰ ਦੇ ਵਿੱਚ ਰਿਹਾ ਜੀ। ਅੰਮ੍ਰਿਤਸਰ ਮੰਡੀ ਹੈ ਜਿਹੜੀ, ਉਹ ਇਕੱਤੀ ਸੌ ਨੱਬੇ ਰੁਪਈਆਂ ਤੱਕ ਦੀ ਆਪਣੇ ਕੋਲੇ ਅਪਡੇਟ ਸੀਗੀ, ਪਰ ਜਿਹੜਾ ਹੁਣ ਦਾ ਅਪਡੇਟ ਆਇਆ, ਉਹ ਬੱਤੀ ਸੌ ਤੇ ਦਸ ਰੁਪਈਆਂ ਦਾ ਆਪਣੇ ਕੋਲੇ ਅੰਮ੍ਰਿਤਸਰ ਮੰਡੀ ਦਾ ਪੰਦਰਾਂ ਸੌ ਨੌਂ ਦਾ ਅਪਡੇਟ ਆਇਆ ਜੀ। ਸੋ ਇੰਨੀ ਕੁ ਜਾਣਕਾਰੀ ਸੀ, ਧੰਨਵਾਦ ਜੀ।